Sath ਵਿੱਚ ਬੈਠਾ ਬਾਪੂ ਬਲਕੌਰਾ ਵਾਜਾ ਫਿਰੇ ਮਾਰਦਾ, ਆ ਜਾ ਨੀ ਪ੍ਰੀਤੋ ਚੱਲੀਏ ਮੇਲਾ ਦੇਖਣ ਛਪਾਰ ਦਾ। ਤੁਸੀਂ ਮੇਲੇ ਦੀ ਕੋਈ ਯਾਦ?
ਨਾ ਉਹ ਮੇਲੇ ਰਹੇ, ਨਾ ਉਹ ਗੱਲਾਂ ਰਹੀਆਂ ਨੇ।
ਬਹੁਤ ਬਦਲ ਦੇਖਿਆ ਜੀ, ਜਿਹੜੇ ਨਵੇਂ ਜਵਾਕ ਨੇ ਉਹਨਾਂ ਨੇ ਇੰਨਾ ਬਦਲ ਨਹੀਂ ਦੇਖਿਆ। ਜਿਵੇਂ
ਦਸ ਪੈਸੇ ਸਾਨੂੰ ਪਹਿਲਾਂ ਮਿਲਦੇ ਹੁੰਦੇ ਸੀ, ਫਿਰ ਚੁਆਨੀ ਮਿਲਦੀ ਹੁੰਦੀ ਸੀ।
ਜਵਾਕ ਕਿੰਨੇ ਸ਼ਰਾਰਤੀ ਕਰਦੇ, ਕਿਵੇਂ ਦੀ ਸ਼ਰਾਰਤਾਂ ਕਰਦੇ?
ਇਹਨੂੰ ਇੰਜੋਏ ਸਮਝਦੇ ਆਪਣਾ ਉਹਨੂੰ ਮਾੜਾ ਜਿਹਾ ਟੀਚਰ ਘੂਰ ਦੇਵੇ ਤਾਂ ਜਦ ਹੀ ਪੇਰੈਂਟਸ ਆ ਕੇ ਖੜੇ ਨੇ, ਸਾਡੇ ਬੱਚੇ ਨੂੰ ਕਿਉਂ ਮਾਰਿਆ।
ਜੀ।
ਚੋਰੀ ਕਈ ਵਾਰ ਇੱਕ ਦੋ ਪੀਰੀਅਡ ਬੰਕ ਵੀ ਮਾਰ ਜਾ ਕਰਨੇ, ਗਰਾਊਂਡ 'ਚ ਬੈਠੇ ਰਹਿਣਾ, ਫਿਰ ਪੀਟੀ ਮਾਸਟਰ ਨੇ ਸਾਨੂੰ ਫੜ ਲੈਣਾ, ਬੜਾ ਕੁੱਟਣਾ।
ਕਹਿੰਦੇ ਕਹਿੰਦੇ ਇਹਦੇ ਰਿਸ਼ਤੇ ਰੁਸ਼ਤੇ ਵੀ ਘੱਟ ਹੀ ਹੁੰਦੇ ਆ ਬਿਜਲੀ ਮਹਿਕਮੇ ਵਾਲੇ ਦੇ।
ਸਾਡਾ ਮਹਿਕਮੇ ਦਾ ਬਦਨਾਮ ਆ।
ਉਹ ਕਹਿੰਦੇ ਵਿਆਹ ਕਰਾ ਕੇ ਫਸ ਜਾਂਦਾ ਬੰਦਾ, ਕੀ ਇਹ ਸੱਚ ਆ?
ਰੋਂਦਾ ਹੀ ਦੇਖਿਆ ਜਿਹਨੇ।
ਰਾਂਝਾ ਰੋਂਦਾ ਡੋਲੀ ਦੀਆਂ ਬਾਈਆਂ ਫੜ ਕੇ ਨੀ ਡੋਲੀ ਵਿੱਚ ਕਿੱਥੇ ਚੱਲੀ ਐ, ਕਿੱਥੇ ਚੱਲੀ ਐ, ਹਾਂ ਚੱਲੀ ਐ ਡੋਲੀ ਦੇ ਵਿੱਚ ਚੜ ਕੇ।